ਲਓ ਵੀ ਮਿੱਤਰੋ, ਕੈਨੇਡਾ ਕਹਿੰਦੇ ਕੋਈ ਕਸਰ ਨਹੀਂ ਛੱਡ ਰਿਹਾ ਇੱਥੇ ਪੰਜਾਬੀਆਂ ਨੂੰ ਆਪਣੇ ਕੋਲੇ ਬੁਲਾਉਣ ਲਈ। ਚਾਹੇ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ, ਚਾਹੇ ਕਿਤੇ ਵੀ ਪੰਜਾਬ ਤੋਂ ਰਹਿੰਦੇ ਹੋ, ਗਰਲਫਰੈਂਡ ਬੁਆਏਫਰੈਂਡ ਵੀਜ਼ਾ ਤੁਸੀਂ ਸੁਣਿਆ ਜ਼ਰੂਰ ਹੋਵੇਗਾ, ਪਰ ਤੁਹਾਨੂੰ ਇਹ ਨਹੀਂ ਪਤਾ ਹੋਵੇਗਾ ਕਿ ਉਹ ਲੱਗਦਾ ਕਿਵੇਂ ਆ। ਸੋ ਉਸੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਇਨਸਾਨ ਦੁਨੀਆ ਦੇ ਵਿੱਚ ਮਾੜਾ ਹੋਵੇ, ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਇਨਸਾਨ ਦੁਨੀਆ ਦੇ ਵਿੱਚ ਚੰਗਾ ਹੋਵੇ, ਕਿਉਂਕਿ ਮੈਂ ਬਹੁਤ ਸਾਰੀ ਲੋਕਾਂ ਨੂੰ ਇਹ ਵੀ ਦੇਖਿਆ ਕਿ ਵਿਆਹ ਕਰਾਉਣ ਤੋਂ ਬਾਅਦ ਚੂੜੇ ਪਹਿਲਾਂ ਤਾਂ ਕੈਨੇਡਾ ਏਅਰਪੋਰਟ ਤੇ ਲੱਥ ਜਾਂਦੇ ਸੀ, ਪਰ ਹੁਣ ਤਾਂ ਦਿੱਲੀ ਏਅਰਪੋਰਟ ਤੇ ਵੀ ਮੈਂ ਆਮ ਦੇਖੇ ਆ। ਤੁਸੀਂ ਵੀ ਸ਼ਾਇਦ ਵੀਡੀਓਜ਼ ਦੇ ਵਿੱਚ ਦੇਖੇ ਹੋਣਗੇ। ਪਰ ਨਿਭਾਉਣ ਵਾਲੇ ਨਿਭਾ ਜਾਂਦੇ ਆ ਬਈ, ਜਿਨ੍ਹਾਂ ਨੇ ਕੁਛ ਕਰਾਉਣਾ ਹੁੰਦਾ ਹੈ, ਜਿਨ੍ਹਾਂ ਨੇ ਆਪਦੇ ਪਿਆਰ ਨੂੰ ਜਾਂ ਫਿਰ ਵਾਹਿਗੁਰੂ ਦੀ ਅਦਾ ਦੇ ਵਿੱਚ ਰਹਿ ਕੇ, ਜੋ ਕਹਿੰਦੇ ਕਿ ਜਿਸਮਾਂ ਦੀ ਭੁੱਖ ਨਹੀਂ ਰੱਖਦੇ, ਇੱਕ ਦੂਜੇ ਨੂੰ ਜੀਵਨ ਸਾਥੀ ਮੰਨ ਕੇ ਚੱਲਦੇ ਆ, ਉਹ ਅੱਗੇ ਲੱਗ ਜਾਂਦੇ ਆ। ਤੇ ਉਹਨਾਂ ਲਈ ਇੱਕ ਵੀਡੀਓ ਹੈ ਜੀ, ਜਰੂਰ ਲਾਈਕ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਹੋਰ ਵੀਡੀਓ ਦੇਖਣ ਲਈ। ਤੁਹਾਨੂੰ ਜ਼ਿਆਦਾ ਕੁਛ ਨਹੀਂ ਜ਼ਰੂਰਤ ਪੈਂਦੀ ਜੀ, ਤੁਹਾਨੂੰ ਸਿਰਫ ਜ਼ਰੂਰਤ ਪੈਂਦੀ ਹੈ ਕੈਨੇਡਾ ਦਾ ਵੀਜ਼ਾ ਅਪਲਾਈ ਕਰਨ ਲਈ ਗਰਲਫਰੈਂਡ ਚਾਹੇ ਬੁਆਏਫਰੈਂਡ, ਉਸ ਨੂੰ ਤੁਸੀਂ ਸਿਰਫ ਇੱਕ ਚੀਜ਼ ਨਾਲ ਹੀ ਪ੍ਰੂਫ ਕਰ ਸਕਦੇ ਹੋ ਕਿ ਤੁਹਾਡੀ ਇਹ ਗਰਲਫਰੈਂਡ ਆ, ਤੁਹਾਡਾ ਉਹ ਬੁਆਏਫਰੈਂਡ ਆ। ਉਹਦੇ ਲਈ ਤੁਹਾਨੂੰ ਜਿੱਥੋਂ ਵੀ ਤੁਸੀਂ ਵੀਜ਼ਾ ਪ੍ਰੋਸੈਸ ਕਰਾ ਰਹੇ ਹੋ, ਸਭ ਤੋਂ ਪਹਿਲਾਂ ਗੱਲ ਕਰਦੇ ਆ ਫੀਸ ਦੀ। ਜੇਕਰ ਤੁਸੀਂ ਵੀਜ਼ਾ ਪ੍ਰੋਸੈਸ ਕਰਾ ਰਹੇ ਹੋ, ਉਹਦੀ $100 ਫੀਸ ਆ। ਗੂਗਲ ਤੇ ਜਾਓ, ਕੈਨੇਡੀਅਨ ਡਾਲਰ ਨੂੰ ਕਨਵਰਟ ਕਰੋ ਇੰਡੀਅਨ ਰੁਪੀਸ ਦੇ ਨਾਲ $100 ਨਾਲ। ਉਸ ਤੋਂ ਬਾਅਦ ਬਾਇਓਮੈਟ੍ਰਿਕ ਦੀ ਫੀਸ ਆ ਜੀ, ਬਾਇਓਮੈਟ੍ਰਿਕ ਦੀ ਫੀਸ $85 ਹੈ, ਮਤਲਬ ਕਿ ਟੋਟਲ ਤੁਹਾਡਾ ਜੋ ਖਰਚਾ ਆਉਣ ਵਾਲਾ ਹੈ $185 ਆਊਗਾ। ਤੁਸੀਂ ਗੂਗਲ ਤੇ ਕਨਵਰਟ ਕਰ ਲਿਓ ਕਿੰਨੇ ਬਣਦੇ ਆ। ਉਸ ਤੋਂ ਬਾਅਦ ਤੁਸੀਂ ਪ੍ਰੂਵ ਕਰਨਾ ਹੋਵੇਗਾ ਉਧਰਲੀ ਗੌਰਮੈਂਟ ਨੂੰ, IRCC ਨੂੰ, ਕਿ ਇਹ ਮੇਰੀ ਗਰਲਫਰੈਂਡ ਆ, ਇਹ ਮੇਰਾ ਬੁਆਏਫਰੈਂਡ ਆ। ਉਹਦੇ ਲਈ ਲੱਗਦਾ ਜੀ ਇਨਵੀਟੇਸ਼ਨ ਐਪਲੀਕੇਸ਼ਨ ਨੂੰ ਫਾਰਮ ਨੂੰ ਫਿਲ ਕਰਨਾ ਪਵੇਗਾ, ਜੋ ਤੁਹਾਨੂੰ ਉਧਰੋਂ ਭੇਜਣਗੇ, ਚਾਹੇ ਤੁਹਾਡਾ ਬੁਆਏਫਰੈਂਡ ਭੇਜੇਗਾ, ਚਾਹੇ ਤੁਹਾਡੀ ਗਰਲਫਰੈਂਡ ਭੇਜੇਗੀ। ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਤੁਹਾਡੀ WhatsApp ਦੀ ਚੈਟ ਦੇ ਸਕਰੀਨਸ਼ਾਟ ਐਡ ਹੋਣਗੇ। ਉਹਦੇ ਵਿੱਚ ਸਭ ਤੋਂ ਵੱਧ ਇੰਪੋਰਟੈਂਟ ਆ ਤੁਹਾਡੀ ਫੋਟੋਜ਼। ਜੇਕਰ ਤੁਸੀਂ ਫੋਟੋਜ਼ ਐਡ ਨਹੀਂ ਕਰਦੇ ਆਪਣੇ ਗਰਲਫਰੈਂਡ ਬੁਆਏਫਰੈਂਡ ਵੀਜ਼ਾ ਐਪਲੀਕੇਸ਼ਨ ਦੇ ਨਾਲ, ਤਾਂ ਤੁਹਾਡਾ ਵੀਜ਼ਾ ਰਿਜੈਕਟ ਹੋ ਜਾਵੇਗਾ। ਪਰ ਜੇਕਰ ਤੁਸੀਂ ਫੋਟੋਜ਼ ਨੂੰ ਐਡ ਕਰਦੇ ਹੋ ਗਰਲਫਰੈਂਡ ਬੁਆਏਫਰੈਂਡ ਵੀਜ਼ਾ ਦੇ ਵਿੱਚ, ਤੁਹਾਡਾ ਵੀਜ਼ਾ ਜੋ 100% ਤੁਹਾਨੂੰ 30 ਦਿਨ ਤੋਂ ਪਹਿਲਾਂ ਪਹਿਲਾਂ ਮਿਲ ਜਾਵੇਗਾ। ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਲਓ।